ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਵੇ। ਜੇ ਕੋਈ ਦੂਰ ਬੈਠਾ ਹੈ ਤੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ, ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਕਲਸੀਆਂ ਕਲਾਂ, ਨੇੜੇ ਰਹਿ ਗਿਆ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਤਹਿਸੀਲ ਪੱਟੀ। ਬਾਈ ਗੁਰਵਿੰਦਰ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਚਾਰ ਐਨੀਮਲ ਇੱਥੋਂ ਵਿਖਾਉਣੇ ਆ ਸੱਜਣੋ, ਤਿੰਨ ਮਹੀਆਂ ਤੇ ਇੱਕ ਵੈੜ ਜਰਸੀ ਆ ਗਈ। ਤੇ ਵਧੇਰੇ ਜਾਣਕਾਰੀ ਲੈ ਕੇ ਬਾਈ ਗੁਰਵਿੰਦਰ ਤੋਂ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ ਜੀ। ਬਾਈ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਭਰਾ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਚਲੋ ਸ਼ੁਕਰ ਆ। ਕਾਇਮ ਸਿੱਧਾ?
ਬਹੁਤ ਵਧੀਆ, ਕਿਰਪਾ ਜੀ।
ਐਡਰੈਸ ਕਰੀਏ ਨੋਟ ਜੀ।
ਆਪਣਾ ਪਿੰਡ ਕਲਸੀਆਂ ਕਲਾਂ ਵੀਰ ਜੀ।
ਜੀ।
ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਮੋਬਾਈਲ ਨੰਬਰ?
9855591059, 9855591059।
ਠੀਕ ਹੈ ਜੀ। ਤੇ ਸ਼ੁਰੂਆਤ ਕਰੀਏ ਵੱਡੀ ਝੋਟੀ ਤੋਂ ਨਾ।
ਹਾਂਜੀ, ਵੱਡੀ ਝੋਟੀ ਤੋਂ।
ਕਿੰਨੇ ਕੁ ਦਿਨ ਦਾ ਸਮਾਂ ਰਹਿ ਗਿਆ ਉਹ?
ਇਹ ਸੰਧੂ ਸਾਹਿਬ 5-6 ਦਿਨ ਲੈ ਜੂਗੀ।
ਠੀਕ ਆ। ਕਿੰਨਾ ਕੁ ਰਿਕਾਰਡ ਕੋਈ ਦੱਸਿਆ ਇਹ ਮਾਲਕਾਂ ਨੇ ਕੋਈ?
ਹਾਂਜੀ, ਬਹੁਤ ਸੋਹਣੀ ਤੇਲ ਤੂਲ ਬੜੀ ਚੰਗੀ। ਹਾਂਜੀ, ਉਹ 13-14 ਕਿਲੋ ਦਾ ਰਿਕਾਰਡ ਦਿੱਤਾ ਉਹਨਾਂ ਨੇ, ਵੀਰ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਦੂਜਾ?
ਸੂਆ ਦੂਜਾ, ਪਿਓਰ ਦੂਜਾ।
ਪਿਓਰ ਖੁੱਲ ਗਏ ਬਾਈ ਅਮਰਜੀਤ।
ਹੋਰ।
ਲਓ ਜੀ ਸੱਜਣੋ, ਮੈਂਹ ਚੰਗੀ ਆ, ਦੂਜਾ ਸੂਆ ਸੂਣ ਵਾਲੀ ਆ।
ਬਾਕੀ ਵੱਡੇ ਢਾਂਚੇ ਦੀ ਪਿਓਰ ਕਾਲੀ ਆ ਮੋਹਰਾਂ 'ਚ।
ਲਓ ਜੀ। ਲਓ ਜੀ, ਢਾਂਚਾ ਢੂੰਚਾ ਬੜਾ ਚੰਗਾ। ਲਿਓ, ਮੋੜ ਲਿਓ ਬਾਈ ਜੀ। ਨਿੱਕੀ ਗੋਲ ਸਿੰਗੀ ਸੱਜਣੋ।
ਵੱਡੀ ਮੈਂਹ ਸੰਧੂ ਸਾਹਿਬ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਲੇਵਾ ਲੂਵਾ ਦੀ ਬਿਲਕੁਲ ਓਕੇ ਆ ਨਾ, ਸਫਾਈ ਚੰਗੀ ਆ।
ਬਹੁਤ ਜ਼ਿਆਦਾ ਥਣਾ ਸੰਧੂ ਸਾਹਿਬ, ਵੇਖੋ ਜੀ, ਬੜੀਆਂ ਸਫਾਈਆਂ।
ਜਿੰਨਾ ਵੀ ਲੇਵਾ ਸਾਰਾ ਬਾਡੀ ਬਾਹਰ ਨੂੰ ਬੈਕਗ੍ਰਾਉਂਡ ਤਿਆਰ ਕਰੂਗੀ, ਹਨਾ।
ਹਾਂਜੀ ਹਾਂਜੀ।
ਤੇ ਬਾਈ ਜੀ ਦੀ ਕੀਮਤ ਕਿੰਨੀ ਕੁ ਰਹਿ ਗਈ?
ਸੰਧੂ ਸਾਹਿਬ, ਕੀਮਤ ਤਾਂ ਕਰਦੇ 1,15,000 ਰੁਪਿਆ।
ਜੀ।
ਹਾਂਜੀ, 1.10 ਦੀ ਮੈਂਹ ਛੱਡ ਦਈਏ।
ਤੇ ਪਿਆਰ ਤੁਹਾਡੀ ਖੁਸ਼ੀ
ਤੁਸੀਂ ਦੱਸੋ।
ਨਹੀਂ, ਪਿਆਰ ਮੁਹੱਬਤ ਦੋਵੇਂ ਭਰਾ ਕਰ ਦੋ। ਤਾਂ
ਸੰਧੂ ਸਾਹਿਬ, ਲਾਸਟ 1.5 ਦੀ ਮੈਂਹ ਹੋਣੀ ਜੇ।
ਜੈਸ ਨੂੰ ਹੀ।
ਜੈਸ ਨੂੰ ਹੀ।
ਠੀਕ ਹੈ।
ਉਹ ਚੋਂ ਕੋਈ ਥੋੜਾ ਘਣਾ ਮਾਨ ਤਾਨ ਘਰ ਆਏ ਦਾ।
ਲੇਵਾ ਇੱਕ ਰਾਂ ਦਿਖਾ ਦਿਓ ਹਨਾ। ਵਾਹ, ਤੂੰ ਨੂੰ ਬਣਾ ਕਰਨੀ ਲਾਉਣੀ ਹੈ ਬਿਲਕੁਲ।
ਬਹੁਤ ਚੰਗੀ, ਬਹੁਤ ਚੰਗੀ ਸੰਧੂ ਸਾਹਿਬ, ਬੜੀ ਖਰੀ ਖਰੀ ਝੋਟੀ ਆ।
ਬਿਲਕੁਲ ਬਿਲਕੁਲ ਬਿਲਕੁਲ, ਹਨਾ।
ਹਾਂਜੀ, ਬੜੀ ਖਰੀ, ਬਹੁਤ ਜ਼ਿਆਦੀਆਂ ਸਫਾਈਆਂ ਜੀ।
ਸਫਾਈ ਚੰਗੀ ਝੋਟੀ ਦੀ, ਪਿੱਠ ਪੂਰਾ ਵੀ ਚੰਗਾ। ਦੂਜੇ ਨੰਬਰ ਤੇ ਆ ਗਈ ਗੱਭਣ ਮੈਂਹ, ਹਨਾ।
ਹਾਂਜੀ, ਦੂਜੇ
ਖੁੱਲ ਕੇ ਬਾਈ, ਸੂਆ ਕਿੰਨਵਾਂ ਆ ਗਿਆ?
ਸੂਆ ਵੀਰ ਜੀ ਘਰ ਆਣਾ ਦੂਜਾ ਦੱਸਿਆ, ਆਪਾਂ ਤੀਜਾ ਮੰਨ ਕੇ ਲਈ ਆ।
ਨਹੀਂ, ਤੀਜਾ ਹੀ ਦੱਸੀਏ ਹਨਾ, ਤੀਜਾ ਹੀ।
ਤੀਜਾ ਸੂਆ ਇਹ ਜਿਹੜਾ ਪੱਕਾ, ਆਪਾਂ ਝੂਠ ਕਾਹਤੋਂ ਮਾਰਨਾ।
ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਹੁੰਦੀ।
ਆਪਣੀ ਗਰੰਟੀ ਹੋਊ ਸੰਧੂ ਸਾਹਿਬ ਥਣਾਂ ਦੀ ਤੇ ਭਾਰ ਪਿੱਛੇ ਦੀ।
ਬਿਲਕੁਲ ਬਿਲਕੁਲ। ਹੂੰ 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 ਨੋ ਜੀ,
ਜਿਹੜਾ ਮਰਜ਼ੀ ਕੋਈ ਭੈਣ ਭਰਾ ਜਿਹੜਾ ਮਰਜ਼ੀ ਆਣ ਕੇ ਆਪਦੀ ਟਿੱਪ ਲੇ।
ਬਿਲਕੁਲ।
ਹਾਂਜੀ।
ਮੋੜ ਲਿਆ ਜੀ, ਲਾਇਓ ਜੀ, ਲਾਇਓ।
ਲਓ ਜੀ।
ਯਾਰ, ਮੈਂ ਤੁਹਾਡੇ ਘਰ ਹੋ ਕੇ ਗਿਆ, ਜੇ ਨਾ ਆਉਂਦਾ ਨਾ ਇਹ ਤੁਸੀਂ।
ਸੰਧੂ ਸਾਹਿਬ, ਥੱਲਿਓਂ ਵੇਖੋ, ਪੰਡਾ ਪਾਈ ਫਿਰਦੀ ਆ ਤੇ।
ਬਿਲਕੁਲ ਓਕੇ ਆ ਜੀ।
ਵੇਖੋ ਕਿੰਨੀਆਂ ਸਫਾਈਆਂ।
ਦਿਨ ਦੋ ਚਾਰ ਰਹਿ ਜੂਗੀ।
ਹਾਂਜੀ, ਦੋ ਦਿਨ ਦੋ ਲੈ ਜੇ, ਚਾਰ ਲੈ ਜੇ, ਤਿਆਰ ਹੀ ਆ ਤੇ।
ਲੈ ਜੀ, ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਬੜੀ ਖਰੀ।
ਬਿਲਕੁਲ ਬੌਲੇ ਦੇ ਤਿਆਰ ਆ। ਤੇ ਰੇਟ
ਸੰਧੂ ਸਾਹਿਬ, ਨਿਗਾਹ ਜਿਹਾ ਹੀ ਮੁੱਲ ਕਰ ਦੇਣਾ।
ਕਿੰਨਾ ਕਾ?
80,000 ਰੁਪਿਆ ਮੈਂ ਤਾਂ ਮੁੱਲ ਕਰਨਾ ਵਾ।
ਜੈਸ ਨੂੰ
75,000 ਦੀ ਲਾਸਟ ਹੋਣੀ, ਉਹ ਚ 100-200 ਰੁਪਿਆ ਮਾਨ ਕਰਨਾ, ਹੋਰ ਕੋਈ ਨਹੀਂ।
ਕਰ ਦਿਓ।
ਇਹ ਚ ਕੋਈ ਹਾਂਜੀ ਵੱਡੀ ਗੁੰਜਾਇਸ਼ ਨਹੀਂ।
ਤੀਜੇ ਨੰਬਰ ਤੇ ਆ ਗਈ ਸੂਈ ਸਵਾਈ ਨਾ, ਬੱਚਾ ਲੋਹਾ ਪਾਇਆ, ਇਹ ਕੱਟਾ ਕੱਟੀ ਆ ਗਈ।
ਸੂਈ ਸਵਾਈ ਦੂਜੇ ਸੂਏ ਝੋਟੀ। ਹਾਂਜੀ, ਕੱਟਾ ਆ ਗਿਆ ਜੀ।
ਓਕੇ, ਸੂਆ ਕਿੰਨਵਾਂ ਆ ਗਈ?
ਹਾਂਜੀ, ਹਫਤੇ ਇੱਕ ਦੀ ਸੂਈ, ਦੂਜਾ ਸੂਆ, ਥੋੜਾ ਸਿਰ ਖੁੱਲਾ ਵਾ।
ਓਕੇ, ਖੋਲ ਕੇ ਬਾਈ।
ਹਾਂਜੀ, ਬਾਕੀ
ਲੋ ਜੀ,
ਤੇ 9 ਲੀਟਰ ਦੁੱਧ ਹੋਊ ਪੱਕਾ, ਜਿਹੜਾ ਮਰਜ਼ੀ ਮੇਰਾ ਵੀਰ ਆਣ ਕੇ ਚੋ ਸਕਦਾ, ਦੋ ਟਾਈਮ ਆਪਦਾ ਕੰਡਾ ਲੈ ਆਵੇ, ਗਿਣਤੀ ਕਰ ਲੇ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਲੋ ਸੱਜਣੋ, ਸਿਰ ਥੋੜਾ ਜਿਹਾ ਖੁੱਲਾ, ਬਾਕੀ ਝੋਟੀ ਸੋਹਣੀ ਆ ਬਿਲਕੁਲ। ਕਾਜ ਕਰਕੇ ਗੰਢੇ ਦੇ ਛਿੱਲ ਵਰਗੀ ਚੰਮ ਹੋਊਗਾ, ਸਿੰਗਲ ਹੱਡੀ ਦੇ ਵਿੱਚ ਪੈ ਗਈ।
ਨਾ ਨਾ ਪਤਾ ਹੀ ਨਹੀਂ ਲੱਗਦਾ।
ਪਿੱਠ ਪੂੜਾ ਚੰਗਾ ਲੱਗਾ ਹਨਾ। ਲਿਓ ਲਿਓ, ਮੋੜ ਲਿਓ।
ਉਹ ਤੇਰੀ ਗੱਲ ਦਾ ਜਵਾਬ ਦਿੱਤਾ ਵੀ ਤੂੰ ਜਿਹੜੀ ਦਿੱਤਾ ਹੈ ਉਹਦਾ ਗੱਲ ਦਾ।
ਤੇ ਇਹ ਅੱਜ ਚੋ ਕੇ ਲਿਆਂਦੀ, ਕਿੰਨੇ ਕੁ ਵਜੇ ਚੋਈ, ਕਿੰਨੇ ਕੁ ਵਜੇ ਦੀ ਬਾਈ ਚਵਾਈ ਸਹੀ?
ਇਹ ਸਵੇਰੇ ਸੰਧੂ ਸਾਹਿਬ, ਯਾਨੀ ਕਿ ਆਪਾਂ 7 ਵਜੇ ਤੱਕ ਵੀਰ ਆਪਾਂ ਨੂੰ ਉਡੀਕਦੇ ਰਹਿ ਗਏ, ਆਪਾਂ ਨੂੰ ਕੋਈ ਜ਼ਰੂਰੀ ਕੰਮ ਇਹੋ ਜਿਹਾ ਪੈ ਗਿਆ, ਫੋਨ ਵੀ ਨਹੀਂ ਚੁੱਕਿਆ ਤੇ ਜਾਇਆ ਵੀ ਨਹੀਂ ਗਿਆ, ਲੇਟ ਹੋ ਗਏ ਆ ਜੀ।
ਅੱਛਾ ਅੱਛਾ,
ਤੇ 7:30 ਵਜੇ ਯਾਨੀ ਕਿ ਝੋਟੀ ਉਹਨਾਂ ਸਾਨੂੰ ਫੋਨ ਕੀਤਾ ਵੀ ਅਸੀਂ ਝੋਟੀ ਚੋਲੀ ਜੇ।
7:30। ਹੁਣ ਟਾਈਮ ਕਿੰਨਾ ਆ ਗਿਆ?
ਹਾਂਜੀ, ਹੁਣ ਵੇਖ ਲਓ 5 ਵਜੇ ਚੱਲੇ, 8 ਮਿੰਟ ਰਹਿ ਗਏ।
5, 2.5 ਘੰਟੇ ਟਾਈਮ ਰਹਿ ਗਿਆ।
ਹਾਂਜੀ ਹਾਂਜੀ
2.5 ਘੰਟਿਆਂ 'ਚ ਨੇ ਕਿੰਨੀ ਆਰਡਰ ਕੁਆਲਿਟੀ ਬਣਨੀ ਸੱਜਣੋ, ਖਿਆਲ ਰੱਖਿਓ।
ਹਾਂਜੀ, ਬਹੁਤ ਸੋਹਣੀ ਬਣਦੀ ਹੈ।
ਤੁਹਾਡੇ ਕਿਹੜੀ ਰਿਕੁਐਸਟ ਹੈ ਕਿ 2.5 ਘੰਟੇ ਦਾ ਸਮਾਂ ਬਾਕੀ ਰਹਿ ਗਿਆ ਸਿਰਫ।
ਹਾਂਜੀ,
ਤੇ ਲਓ, ਝੋਟੀ ਸਾਫ਼ ਆ। ਤੇ ਦੁੱਧ ਦੀ ਕਿੰਨੇ ਦੀ ਕੁਆਲਿਟੀ ਤੋਂ ਚਾਲੂ ਹੋ ਗਈ ਆ?
9 ਲੀਟਰ ਵੀਰ ਜੀ ਇਸ ਟਾਈਮ ਰੈਡੀ ਆ, ਜਿਹੜਾ ਆਪਣੇ ਘਰੇ ਮੌਜੂਦ ਆ।
ਠੀਕ ਆ। ਤੇ ਰੇਟ ਕਿੰਨੇ ਦੀ ਦੇ ਦਈਏ ਜਾਇਜ਼ ਜਿਹਾ ਕਰਕੇ?
ਸਾਹਿਬ 90,000 ਰੁਪਇਆ ਮੁੱਲ ਕਰਦੇ ਆ, 85,000 ਦੀ ਜੈਸ ਨੂੰ ਮੈਂ ਹੋਣੀ ਜੀ, ਉਹ ਚੋਂ 1000 ਰੁਪਇਆ ਛੋੜ ਕਰ ਦਾਂਗੇ।
ਹਾਂਜੀ, ਹੋਰ ਕਰਦੇ, 82 ਦੀ ਕਰਦੇ। ਹਾਂਜੀ, ਕਰਦੇ।
ਚਲੋ ਤੁਸੀਂ ਕਹਿ ਤਾ ਹੋ ਜਾਊਗਾ, ਠੀਕ ਹੈ ਜੀ।
ਹਾਂ, ਚੱਲ ਜਰਸੀ ਦੀ ਵਾਰੀ ਆ ਗਈ ਹੈ।
ਹਾਂਜੀ, ਜਰਸੀ ਆ ਗਈ ਸੰਧੂ ਸਾਹਿਬ, ਦੂਜਾ ਸੂਆ।
ਖੋਲ ਦੋ, ਤੋਰਿਓ, ਬਾਹਰ ਨੂੰ ਕੱਢਿਓ।
ਖੋਲੋ।
ਇਹ ਦੂਜਾ ਸੂਆ, ਦਿਨ ਕਿੰਨੇ ਕੁ ਰਹਿ ਗਏ ਬਾਈ?
ਦਿਨ ਸੰਧੂ ਸਾਹਿਬ ਪੂਰੇ 10 ਦਿਨ ਗਿਣਤੀ ਦੇ ਲਾਏ ਨੇ ਆ, ਆਪਾਂ 5 ਨਹੀਂ ਕਹਿਣੇ, 6 ਨਹੀਂ ਕਹਿਣੇ, ਤੁਹਾਨੂੰ ਪਤਾ ਵੱਛੀ ਨੇ ਖੁੱਲਣਾ ਬੜਾ ਵਾ, ਇਹ ਲਊਗੀ ਚੰਗੀ ਬਣ ਜੂਗੀ, ਗੋਲ ਗਾਲ ਚੰਗੀ ਵੱਛੀ।
ਅੱਛਾ, ਲੈ ਜਾਣੇ 10 ਤੋਂ 12। ਬਾਕੀ ਢਿੱਲ ਢੁਲਕ ਚੰਗੀ ਹਨਾ। ਲਿਓ, ਮੋੜ ਲਿਓ ਬਾਈ ਜੀ। ਬਣ ਜਾਣੀ ਆ ਚੰਗੇ, ਲੜ ਲੁੜ ਚੰਗੇ ਪਏ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ।
ਬਹੁਤ ਸੋਹਣੀ ਬਣਤਰ ਆ ਸੰਧੂ ਸਾਹਿਬ ਇਹਦੀ।
ਬਿਲਕੁਲ।
ਆ ਵੇਖੋ ਥਣ ਵੇਖੋ ਕਿੱਡਾ ਸੋਹਣਾ ਵਿਖਾਉਂਦੀ।
ਥਣ ਵੀ ਚੰਗਾ ਲੱਗਾ।
ਅਜੇ ਥੋੜੇ ਤੁਹਾਨੂੰ ਪਤਾ ਕੱਚੀ ਕਰਕੇ ਜੇ ਉਹਨੇ ਨਹੀਂ ਵਿਖਾਉਂਦੀ, ਪਰ ਪੂਰਾ ਸੋਹਣਾ ਥਣ ਹੈ ਚਵਾਈ ਵਾਲਾ।
ਬਿਲਕੁਲ ਬਿਲਕੁਲ। ਇਹ ਰੇਟ?
ਰੇਟ ਸੰਧੂ ਸਾਹਿਬ 55,000 ਰੁਪਿਆ ਕਰਦੇ ਆ ਦਾ।
ਜੈਸ ਨੋ।
ਜੈਸ ਨੋ 50,000 ਰੁਪਈਆ ਦੀ ਹਾਂ ਨਹੀਂ।
ਦੋ ਹੋਰ ਛੱਡ ਦੇ।
ਨਹੀਂ, ਦੋ ਨਾ ਛੱਡੀ ਸੰਧੂ ਸਾਹਿਬ, ਨਹੀਂ।
ਛੱਡ ਦੇ।
ਨਹੀਂ ਪਾਇਦਾ ਮੈਨੂੰ।
ਛੱਡ ਦੇ, ਜਾਣ ਦੇ, ਪਿਆਰ ਮੁਹੱਬਤ ਕਰ ਦੇ।
ਠੀਕ ਹੈ, ਪਰ ਇਹ ਚੋਂ ਕੋਈ ਮੇਰਾ ਭੈਣ ਭਰਾ ਕੋਈ ਆਖੇ ਨਾ ਵਾਰ-ਵਾਰ।
100 200 ਛੋਟ ਹੀ ਕਰਨੀ ਹੈ ਹਨਾ।
ਹਾਂਜੀ ਆ, ਕੋਈ ਉਹ ਆਪਣੀ ਮਰਜ਼ੀ ਨਾਲ 100 ਕਰ ਦਈਏ, 200 ਕਰ ਦਈਏ।
45 ਵਾਲਾ ਫੋਨ ਨਾ ਲਾਵੇ।
ਹਾਂ, 45 46 ਵਾਲਾ ਫੋਨ ਨਾ ਲਾਵੇ।
ਠੀਕ ਆ, ਮੜਿਆ ਲਾਇਓ।
ਹਾਂਜੀ, ਬਹੁਤ ਚੰਗੀ ਸੰਧੂ ਸਾਹਿਬ ਅੱਛੀ।
ਲਓ ਜੀ ਸੱਜਣੋ, ਜਾਇਜ਼ ਕੀਮਤ ਕਰਾਈ ਆ, ਜ਼ਿਆਦਾ ਖਪਾਇਓ ਨਾ, ਗਰਮੀ ਬੜੀ ਆ। ਤੇ ਚੰਗੀ ਲੱਗਦੀ ਹੋਈ ਸਾਈ ਪਾ ਕੇ ਖਰੀਦਦਾਰੀ ਕਰ ਲਿਓ। ਧੰਨਵਾਦ ਸਾਰਿਆਂ ਦਾ।